ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਲੁਧਿਆਣਾ ਦੇ ਆਜ਼ਾਦ ਵਿਧਾਇਕ ਬੈਂਸ ਭਰਾ ਜਲਦੀ ਹੀ ਨਵੀਂ ਸਿਆਸੀ ਪਾਰਟੀ ਦਾ ਗਠਨ ਕਰ ਸਕਦੇ ਨੇ। ਰੇਤ mafia ਖਿਲਾਫ ਸੱਤਿਆਗ੍ਰਹਿ ਅੰਦੋਲਨ ਦੀ ਕਾਮਯਾਬੀ ਤੋਂ ਬਾਅਦ ਨਵੀਂ ਪਾਰਟੀ ਦਾ ਐਲਾਨ ਹੋ ਸਕਦਾ ਹੈ।
ਕਦੇ badal ਲੁੱਟੇਗਾ, ਕਦੇ ਕਾਂਗਰਸ ਲੁੱਟੇਗੀ, ਕਦੇ ਕਾਂਗਰਸ ਲੁੱਟੇਗੀ, ਕਦੇ badal ਲੁੱਟੇਗਾ। ਸੋ ਇਸ ਰਵਾਇਤੀ ਪੋਲਿਟਿਕਸ ਨੂੰ ਖਤਮ ਕਰਨ ਵਾਸਤੇ, ਟ੍ਰੈਡੀਸ਼ਨਲ ਪੋਲਿਟਿਕਸ ਨੂੰ ਖਤਮ ਕਰਨ ਵਾਸਤੇ ਟੀਮ ਇਨਸਾਫ ਦਾ ਗਠਨ ਕੀਤਾ। ਇੱਕ ਵਾਰੀ ਜਿਹੜਾ ਸੱਤਿਆਗ੍ਰਹਿ ਅੰਦੋਲਨ ਆ, ਇੱਕ ਜ਼ਿਲ੍ਹਾ ਕੰਪਲੀਟ ਹੋਇਆ ਤੇ ਤੇਰਾਂ ਜ਼ਿਲ੍ਹੇ ਬਾਕੀ ਆ ਜਿੱਥੋਂ badal ਕੰਪਨੀ ਰੇਤ ਬਜਰ ਚੋਰੀ ਕਰਦੀ ਆ। ਸੱਤਿਆਗ੍ਰਹਿ ਕੰਪਲੀਟ ਕਰਨਾ, ਉਸ ਤੋਂ ਬਾਅਦ ਦੇ ਵਿੱਚ ਪਾਰਟੀ ਜਿਹੜੀ ਆ ਉਹ ਪੋਲੀਟੀਕਲ ਰੂਪ ਅਖਤਿਆਰ ਕਰੇਗੀ ਟੀਮ ਇਨਸਾਫ ਤੇ ਰਜਿਸਟਰਡ ਹੋਏਗੀ।
ਉਹਨਾਂ ਕਿਹਾ ਕਿ ਸੱਤਿਆਗ੍ਰਹਿ ਅੰਦੋਲਨ ਦੀ ਸ਼ੁਰੂਆਤੀ ਕਾਮਯਾਬੀ ਨੇ ਹੀ ਸੱਤਾ ਧਿਰ ਦੀ ਨੀਂਦ ਹਰਾਮ ਕਰ ਦਿੱਤੀ ਹੈ।
ਅੱਜ ਸੱਤਿਆਗ੍ਰਹਿ ਨੇ, ਲੋਕਾਂ ਦੀ ਜਾਗਰੂਕਤਾ ਨੇ ਬਾਦਲਾਂ ਦਾ ਜਿਹੜਾ ਲੋਕਾਂ ਦੇ ਅੰਦਰ ਇੱਕ ਡਰ ਪੈਦਾ ਕੀਤਾ ਕਿ ਅਸੀਂ ਮੁਕੱਦਮਾ ਦੇ ਦਾਂਗੇ, ਬਾਦਲਾਂ ਕੋਲੇ ਮੁਕੱਦਮਾ ਤੇ ਜੇਲ੍ਹ ਹੈ। ਅੱਜ ਲੋਕਾਂ ਦੇ ਮਨ ਦੇ ਵਿੱਚੋਂ ਡਰ ਤੇ ਖੌਫ ਕੱਢਣ ਵਾਸਤੇ ਟੀਮ ਇਨਸਾਫ ਹਲਕੀ ਜਿਹੀ ਸਕਸੈਸ ਹੋਈ ਹੈ, ਪੂਰੀ ਨਹੀਂ, ਸ਼ੁਰੂਆਤ ਹੋਈ ਹੈ ਹਜੇ। ਸੋ ਅੱਜ ਬਾਦਲਾਂ ਦੀ ਨੀਂਦ ਹਰਾਮ ਹੋਈ ਹੈ। ਅਖਬਾਰਾਂ ਦੇ ਵਿੱਚ ਬਿਆਨ ਆਉਣ ਲੱਗੇ ਆ ਕਿ ਅਸੀਂ ਰੇਤ ਬਜਰੀ ਦੇ ਉੱਤੇ ਪਾਲਿਸੀ ਲੈ ਕੇ ਆ ਰਹੇ ਹਾਂ। ਪਿਛਲੇ ਅੱਠ ਸਾਲ ਤੋਂ ਸੁਖਬੀਰ badal ਪਾਲਿਸੀਆਂ ਲੈ ਕੇ ਆ ਰਿਹਾ, ਕਦੇ ਇੰਡਸਟਰੀ ਡਿਪਾਰਟਮੈਂਟ ਨੂੰ ਜੋੜਦਾ, ਕਦੇ ਮੰਡੀਕਰਨ ਬੋਰਡ ਜੋੜਦਾ।
ਸਿਮਰਜੀਤ ਬੈਂਸ ਅਤੇ ਬਲਵਿੰਦਰ ਬੈਂਸ ਨੇ ਰੇਤ mafia ਖਿਲਾਫ ਸੰਘਰਸ਼ ਵਿੱਢਿਆ ਹੋਇਆ ਹੈ। ਇੰਨੀ ਦਿਨੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਬੈਂਸ ਭਰਾਵਾਂ ਦੀ ਇਨਸਾਫ ਟੀਮ ਅੰਦੋਲਨ ਲਿਜਾ ਰਹੀ ਹੈ।
ਚਾਰ ਜ਼ਿਲ੍ਹਿਆਂ 'ਚ ਨਿਰੰਤਰ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰਤਾ। ਉਹਦੇ 'ਚ ਅਸੀਂ ਕੱਲ ਹੁਸ਼ਿਆਰਪੁਰ ਮੀਟਿੰਗ ਕੀਤੀ, ਨਵੇਂ ਸ਼ਹਿਰ ਮੀਟਿੰਗ ਕੀਤੀ, ਰੋਪੜ ਮੀਟਿੰਗ ਕੀਤੀ ਤੇ ਅੱਜ ਅਸੀਂ ਗੁਰਦਾਸਪੁਰ ਦੇ ਪਿਆਰੇ ਆਪਣੇ ਸਾਥੀਆਂ ਦੇ ਦਰਸ਼ਨ ਕਰਨ ਲਈ ਆਏ ਹਾਂ। ਤੇ ਇੱਕ ਦੇ ਦਿਨ 'ਚ ਅਸੀਂ ਜਿਹੜਾ ਅਗਲਾ ਜ਼ਿਲ੍ਹਾ ਉਹ ਅਸੀਂ ਬਿਲਕੁਲ ਅਨਾਉਂਸ ਕਰ ਦਿਆਂਗੇ ਕਿ ਅਸੀਂ ਕਿਹੜੇ ਜ਼ਿਲ੍ਹੇ 'ਚ ਅਟੈਕ ਕਰਨਾ, ਕਿਹੜੇ ਜ਼ਿਲ੍ਹੇ 'ਚ ਅਸੀਂ ਮਾਈਨਿੰਗ ਪਾਲਿਸੀ ਦਾ ਵਿਰੋਧ ਕਰਨ ਲਈ ਜਾਣਾ। ਪੰਜਾਬ ਦੀ ਧਰਤੀ ਦੇ ਕਾਮੇ ਵਿਹਲੇ ਹੋ ਗਏ ਹੈ, ਰਾਜ ਮਿਸਤਰੀ ਵਿਹਲੇ ਹੋ ਗਏ, ਮਜ਼ਦੂਰ ਵਿਹਲੇ ਹੋ ਗਏ, ਲੱਕੜ ਵਾਲੇ ਵਿਹਲੇ ਹੋ ਗਏ, ਗੇਟ ਗ੍ਰਿਲ ਵਾਲੇ ਵਿਹਲੇ ਹੋ ਗਏ, ਆਪਣੇ ਫਰਸ਼ ਲਾਉਣ ਵਾਲੇ ਪੱਥਰ ਵਾਲੇ ਵਿਹਲੇ ਹੋ ਗਏ, ਆ ਜਿਹੜੇ ਸੈਂਟਰੀ ਵਾਲੇ ਸੀ ਉਹ ਵਿਹਲੇ ਹੋ ਗਏ, ਤੇ ਜਿਹੜੇ ਪੀਓਪੀ ਵਾਲੇ ਸੀ, ਰੰਗ ਵਾਲੇ ਸੀ, ਬਿਜਲੀ ਫਿਟਿੰਗ ਵਾਲੇ ਸੀ, ਉਹ ਸਾਰੇ ਹੀ ਵਿਹਲੇ ਹੋ ਗਏ ਹੈ। ਇਸ ਕਰਕੇ ਅਸੀਂ ਰੇਤਾ ਤੋਂ, ਬਜਰੀ ਤੋਂ ਸ਼ੁਰੂ ਕੀਤਾ ਸੱਤਿਆਗ੍ਰਹਿ, ਪਰ ਇਹ ਨਾ ਸਮਝਿਓ ਕਿ ਇਹ ਸੱਤਿਆਗ੍ਰਹਿ ਇਕੱਲਾ ਰੇਤ ਬਜਰੀ ਦਾ ਹੀ ਹੈ। ਇਸ ਤੋਂ ਬਾਅਦ ਅਸੀਂ cable mafia, ਜਿਹੜਾ ਕਰੋੜਾਂ ਰੁਪਏ ਦਾ ਨਹੀਂ ਅਰਬਾਂ ਰੁਪਏ ਦਾ ਚੂਨਾ ਸਰਕਾਰ ਨੂੰ ਲੱਗਿਆ, ਅਸੀਂ ਰੇਤ mafia ਤੇ ਵੀ ਸੱਤਿਆਗ੍ਰਹਿ ਕਰਾਂਗੇ, ਅਸੀਂ transport mafia ਤੇ ਵੀ ਸੱਤਿਆਗ੍ਰਹਿ ਕਰਾਂਗੇ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.